Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਵੀਡੀਓ B.Ed second ਸੈਮ ਦੇ ਸਟੂਡੈਂਟਸ ਦੇ ਲਈ understanding the Learner ਪੇਪਰ ਕਰ ਰਹੇ ਸੀਗੇ ਔਰ ਯੂਨਿਟ ਸੈਕਿੰਡ ਕਰ ਰਹੇ ਸੀਗੇ। ਯੂਨਿਟ ਸੈਕਿੰਡ ਦਾ ਜਿਹੜਾ ਪਹਿਲਾ ਕੁਐਸਚਨ ਹੈ ਇੰਟੈਲੀਜੈਂਸੀ ਵਾਲਾ, ਉਹ ਵੀ ਮੈਂ ਫੁੱਲ ਡਿਟੇਲ ਦੇ ਵਿੱਚ ਜਿਹੜਾ ਆ ਅਪਲੋਡ ਕਰਵਾਇਆ ਹੈਗਾ ਤੁਹਾਨੂੰ, ਠੀਕ ਹੈ। ਅਪਲੋਡ ਕੀਤਾ ਹੋਇਆ ਚੈਨਲ ਤੇ, ਤੁਸੀਂ ਦੇਖ ਸਕਦੇ ਹੋ। ਔਰ ਨਾਲ ਦੇ ਨਾਲ ਯੂਨਿਟ ਫਰਸਟ ਜਿਹੜਾ ਆ ਉਹ ਸਾਰਾ ਹੀ ਕਰਵਾ ਦਿੱਤਾ ਆ। ਸੋ ਅੱਜ ਅਸੀਂ ਕਰਾਂਗੇ ਲੌਂਗ ਕੁਐਸਚਨ ਜਿਹੜਾ ਆ ਯੂਨਿਟ ਸੈਕਿੰਡ ਦਾ, ਇਮੋਸ਼ਨਲ ਇੰਟੈਲੀਜੈਂਸੀ, ਠੀਕ ਹੈ। Emotional intelligence concept, dimensions, role of teacher in promoting emotional intelligence, ਠੀਕ ਹੈ। ਭਾਵਨਾਤਮਕ ਬੁੱਧੀ ਸੰਕਲਪ, ਪਹਿਲੂ ਅਤੇ ਅਧਿਆਪਕ ਦੀ ਭੂਮਿਕਾ, ਠੀਕ ਹੈ। ਭਾਵਨਾਤਮਕ ਬੁੱਧੀ ਕੀ ਹੁੰਦੀ ਆ? ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਤੁਸੀਂ ਇਸ ਤੋਂ ਪਹਿਲਾਂ ਵਾਲੀ ਵੀਡੀਓ ਜ਼ਰੂਰ ਦੇਖੋ, ਠੀਕ ਹੈ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਦੇ ਦੂੰਗੀ, ਤੁਸੀਂ ਉਸ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ ਕਿਉਂਕਿ ਉਹਦੇ ਵਿੱਚੋਂ ਹੀ ਇਹ ਕੁਐਸਚਨ ਨਿਕਲਦਾ ਆ। ਸੋ ਉਸ ਕੁਐਸਚਨ ਨੂੰ ਜਿਹੜਾ ਆ ਜਾਣਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਦੋਨੋਂ ਹੀ ਕੁਐਸਚਨ ਤੁਸੀਂ ਲੌਂਗਸ ਦੇ ਲਈ ਜਿਹੜਾ ਆ ਤਿਆਰ ਕਰਿਓ ਆਪਣੇ ਪੇਪਰ ਦੇ ਲਈ, ਕਿਉਂਕਿ ਦੋਨੋਂ ਕੁਐਸਚਨ ਇੱਕ ਦੂਜੇ ਦੇ ਨਾਲ ਲਿੰਕ ਆ ਔਰ ਤੁਹਾਨੂੰ ਸਮਝਣ ਦੇ ਵਿੱਚ ਆਸਾਨ ਰਹੋਗੇ। ਸੋ ਸਟਾਰਟ ਕਰਦੇ ਹਾਂ। ਭਾਵਨਾਤਮਕ ਬੁੱਧੀ ਤੋਂ ਭਾਵ ਕਿਸੇ ਵਿਅਕਤੀ ਨੂੰ ਆਪਣੀਆਂ ਤੇ ਦੂਜਿਆਂ ਦੀਆਂ ਭਾਵਨਾਵਾਂ ਨੂੰ ਸਮਝਣ, ਮਹਿਸੂਸ ਕਰਨ ਅਤੇ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਸੰਭਾਲਣ ਦੀ ਸਮਰੱਥਾ ਤੋਂ ਹੈ, ਠੀਕ ਹੈ। ਭਾਵਨਾਤਮਿਕ ਬੁੱਧੀ, ਠੀਕ ਹੈ, ਇਮੋਸ਼ਨਲ ਇੰਟੈਲੀਜੈਂਸੀ ਕੀ ਆ? ਜਦੋਂ ਅਸੀਂ ਕਿਸੇ ਦੂਸਰੇ ਵਿਅਕਤੀ ਦੀਆਂ ਭਾਵਨਾਵਾਂ ਨੂੰ ਸਮਝਦੇ ਹਾਂ, ਮਹਿਸੂਸ ਕਰਦੇ ਹਾਂ, ਠੀਕ ਹੈ, ਔਰ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਸੰਭਾਲਣ ਦੀ ਸਮਰੱਥਾ ਰੱਖਦੇ ਹਾਂ, ਤੇ ਇਹ ਕੀ ਆ? ਭਾਵਨਾਤਮਕ ਬੁੱਧੀ ਆ। ਨਾਲ ਦੀ ਨਾਲ ਜਿਹੜੀਆਂ ਆਪਣੀਆਂ ਭਾਵਨਾਵਾਂ ਦੇ ਉੱਤੇ ਕੰਟਰੋਲ ਰੱਖਣਾ, ਉਹਨਾਂ ਨੂੰ ਸਹੀ ਨਿਯੰਤਰਣ ਕਰਨਾ, ਠੀਕ ਹੈ, ਇਹ ਵੀ ਭਾਵਨਾਤਮਕ ਬੁੱਧੀ ਹੀ ਹੈ। ਇਹ ਸਿੱਧਾ ਸਾਡੇ ਵਿਵਹਾਰ, ਸੰਬੰਧ ਅਤੇ ਫੈਸਲੇ ਲੈਣ ਦੀ ਯੋਗਤਾ ਦੇ ਨਾਲ ਜੁੜੀ ਹੋਈ ਹੈ। ਸਧਾਰਨ ਬੁੱਧੀ ਵਾਂਗ ਭਾਵਨਾਤਮਕ ਬੁੱਧੀ ਵੀ ਵਿਅਕਤੀ ਵਿੱਚ ਜਨਮ ਤੋਂ ਹੀ ਵਿਕਸਿਤ ਹੁੰਦੀ ਹੈ, ਠੀਕ ਹੈ। ਜਿਵੇਂ ਅਸੀਂ ਪਿਛਲੇ ਕੁਐਸਚਨ ਦੇ ਵਿੱਚ ਕੀਤਾ ਸੀਗਾ ਕਿ ਬੁੱਧੀ ਜਿਹੜੀ ਆ ਉਹ ਜਮਾਂਦਰੂ ਆ, ਕੁਦਰਤੀ ਆ, ਇਸੇ ਤਰੀਕੇ ਦੇ ਨਾਲ ਜਿਹੜੀ ਭਾਵਨਾਤਮਕ ਬੁੱਧੀ ਵੀ ਜਿਹੜੀ ਆ ਜਨਮ ਤੋਂ ਹੀ ਵਿਕਸਿਤ ਹੁੰਦੀ ਹੈ। ਜਿੰਨਾ ਵਿਅਕਤੀ ਵਿੱਚ ਭਾਵਨਾਤਮਕ ਵਿਕਾਸ ਹੋਵੇਗਾ, ਉਸ ਦਾ ਜੀਵਨ ਓਨਾ ਹੀ ਖੁਸ਼ਹਾਲ ਤੇ ਸ਼ਾਂਤ ਹੋਵੇਗਾ, ਠੀਕ ਹੈ। ਜਿੰਨਾ ਕੋਈ ਵਿਅਕਤੀ ਜਿਹੜਾ ਆ ਆਪਣੇ ਇਮੋਸ਼ਨਸ ਨੂੰ ਕੰਟਰੋਲ ਕਰੂਗਾ ਔਰ ਦੂਜੇ ਦੇ ਇਮੋਸ਼ਨਸ ਨੂੰ ਸਮਝੂਗਾ ਨਾ, ਉਹਦੀ ਲਾਈਫ ਜਿਹੜੀ ਆ ਉਨੀ ਹੀ ਜ਼ਿਆਦਾ ਜਿਹੜੀ ਆ ਸਮੂਥ ਚੱਲੂਗੀ, ਖੁਸ਼ਹਾਲ ਚੱਲੂਗੀ, ਠੀਕ ਹੈ। ਭਾਵਨਾਤਮਕ ਪੱਧਰ ਨੂੰ EQ, emotional quotient ਕਿਹਾ ਜਾਂਦਾ ਹੈ, ਠੀਕ ਹੈ। ਜਿਹੜਾ ਅਸੀਂ ਭਾਵਨਾਤਮਕ ਪੱਧਰ ਨਾਪਦੇ ਹਾਂ ਕਿ ਕੋਈ ਕਿੰਨਾ ਕੁ ਜਿਹੜਾ ਇਮੋਸ਼ਨਲ ਆ, ਠੀਕ ਹੈ, ਸੋ ਉਹਦੇ ਵਿੱਚ ਕਿੰਨੀ ਕੁ ਇਮੋਸ਼ਨਲ ਇੰਟੈਲੀਜੈਂਸੀ ਆ, ਠੀਕ ਹੈ, ਤਾਂ ਉਹਦੇ ਪੱਧਰ ਨੂੰ ਨਾਪਣ ਦੇ ਲਈ EQ, ਠੀਕ ਹੈ, ਇਮੋਸ਼ਨਲ ਜਿਹੜਾ ਕੋਸ਼ੈਂਟ ਉਹਨੂੰ ਕਿਹਾ ਜਾਂਦਾ ਆ। ਕਿਸੇ ਵੀ ਵਿਅਕਤੀ ਦੇ ਜੀਵਨ ਦੀ ਸਫਲਤਾ ਕੇਵਲ IQ, IQ ਕੀ ਹੈ? ਇੰਟੈਲੀਜੈਂਸ ਕੋਸ਼ੈਂਟ, ਕਿ ਉਹਦਾ ਬੁੱਧੀ ਅੰਕ ਕਿੰਨਾ ਹੈ, ਕਿੰਨੀ ਉਹਦੇ 'ਚ ਬੁੱਧੀ ਆ, ਤੇ ਨਿਰਭਰ ਨਹੀਂ ਕਰਦਾ, ਸਗੋਂ EQ ਭਾਵਨਾਤਮਕ ਪੱਧਰ ਤੇ ਵੀ ਨਿਰਭਰ ਕਰਦਾ ਹੈ, ਠੀਕ ਹੈ।
ਕਿਉਂਕਿ ਅਸੀਂ ਦੇਖਿਆ ਕਿ ਵੱਖ-ਵੱਖ ਟੈਸਟਾਂ ਦੇ ਰਾਹੀਂ IQ level check ਕੀਤਾ ਜਾਂਦਾ ਆ ਵਿਦਿਆਰਥੀ ਦਾ, ਹਨਾ? ਤੇ ਪਰ ਕਹਿੰਦੇ ਕਿ ਵਿਅਕਤੀ ਦੇ ਜੀਵਨ ਦੇ ਵਿੱਚ ਸਿਰਫ IQ level ਹੀ ਨਹੀਂ ਉਹਦੀ ਸਫਲਤਾ ਦੇ ਲਈ ਜ਼ਰੂਰੀ, ਸਗੋਂ ਉਹਦੇ ਲਈ ਜਿਹੜਾ ਉਹਦਾ ਜਿਹੜਾ ਆ ਇਮੋਸ਼ਨਲ, ਉਹਦੇ ਵਿੱਚ ਇਮੋਸ਼ਨਲ ਇੰਟੈਲੀਜੈਂਸੀ, EQ, ਭਾਵਨਾਤਮਿਕ ਜਿਹੜਾ ਉਹਦਾ ਪੱਧਰ ਆ, ਇਮੋਸ਼ਨਲ ਕੋਸ਼ੈਂਟ ਜਿਹੜਾ ਆ, ਉਸ 'ਤੇ ਵੀ ਜਿਹੜਾ ਹੈ ਨਿਰਭਰ ਕਰਦੀ ਉਹਦੀ ਸਫਲਤਾ। ਭਾਵਨਾਤਮਿਕ ਬੁੱਧੀ ਜਾਂ ਭਾਵਨਾਤਮਿਕ ਯੋਗਤਾ ਵਾਲਾ ਵਿਅਕਤੀ ਹੀ ਆਪਣੀਆਂ ਭਾਵਨਾਵਾਂ ਨੂੰ ਕਾਬੂ ਕਰ ਸਕਦਾ ਹੈ ਅਤੇ ਸਹੀ ਸਮੇਂ 'ਤੇ ਅਤੇ ਸਹੀ ਭਾਵਨਾ ਨੂੰ ਸਹੀ ਢੰਗ ਨਾਲ ਪੇਸ਼ ਕਰ ਸਕਦਾ ਹੈ, ਠੀਕ ਹੈ। ਜਿਹੜਾ ਹੁਣ ਜਿਹਦੇ ਵਿੱਚ ਇਮੋਸ਼ਨਲ ਇੰਟੈਲੀਜੈਂਸੀ ਆ ਨਾ, ਇਮੋਸ਼ਨਸ ਤਾਂ ਸਾਰਿਆਂ ਵਿੱਚ ਹੁੰਦੇ ਆ, ਹੁਣ ਇਮੋਸ਼ਨਲ ਇੰਟੈਲੀਜੈਂਸੀ ਜਿਹਦੇ ਵਿੱਚ ਆ ਵੀ ਉਹਨੇ ਕਿਸ ਤਰੀਕੇ ਨਾਲ ਕਿਸ ਜਗ੍ਹਾ ਆਪਣਾ ਜਿਹੜਾ ਆ ਇਮੋਸ਼ਨ ਨੂੰ ਪੇਸ਼ ਕਰਨਾ ਆ, ਠੀਕ ਹੈ। ਜਦੋਂ ਉਹ ਚੀਜ਼ਾਂ ਸਿੱਖ ਜਾਂਦਾ ਹੈ, ਆਪਣੇ ਇਮੋਸ਼ਨਸ ਨੂੰ ਕੰਟਰੋਲ ਕਰਨਾ ਸਿੱਖ ਜਾਂਦਾ ਆ, ਤੇ ਇਹੋ ਜਿਹਾ ਜਿਹੜਾ ਵਿਅਕਤੀ ਜਾਂ ਵਿਦਿਆਰਥੀ ਆ ਬਹੁਤ ਅੱਗੇ ਜਾਂਦਾ ਆ। ਭਾਵਨਾਤਮਿਕ ਬੁੱਧੀ ਦੇ ਮੁੱਖ ਹਿੱਸੇ, ਸਭ ਤੋਂ ਪਹਿਲਾਂ ਕੀ ਆ? ਸੈਲਫ ਅਵੇਅਰਨੈਸ, ਆਤਮ ਚੇਤਨਾ, ਸੈਲਫ ਰੈਗੂਲੇਸ਼ਨ, ਆਤਮ ਨਿਯੰਤਰਣ, ਮੋਟੀਵੇਸ਼ਨ, ਐਮਪਥੀ ਔਰ ਸੋਸ਼ਲ ਸਕਿੱਲ, ਠੀਕ ਹੈ। ਇਹ ਹਿੱਸੇ ਆ ਭਾਵਨਾਤਮਿਕ ਬੁੱਧੀ ਦੇ, ਠੀਕ ਹੈ। ਸੈਲਫ ਅਵੇਅਰਨੈਸ ਜਿਹੜੀ ਆ, ਸੈਲਫ ਅਵੇਅਰਨੈਸ ਕੀ ਹੁੰਦੀ ਆ? ਕਿ ਆਪਣੀਆਂ ਭਾਵਨਾਵਾਂ ਨੂੰ ਜਿਹੜਾ ਆ ਜਾਣਨਾ ਤੇ ਉਹਨਾਂ ਦਾ ਸਹੀ ਪ੍ਰਯੋਗ ਕਰਨਾ, ਸਹੀ ਨਿਰਣੇ ਲੈਣਾ, ਠੀਕ ਹੈ। ਸੋ ਇਹਨੂੰ ਅਸੀਂ ਸੈਲਫ ਅਵੇਅਰਨੈਸ ਮੰਨਦੇ ਕਿ ਆਪਣੇ ਬਾਰੇ ਜਿਹੜੀਆਂ ਆਪਣੀਆਂ ਖੂਬੀਆਂ ਆ, ਆਪਣੀਆਂ ਖਾਮੀਆਂ, ਉਹਨਾਂ ਬਾਰੇ ਅਵੇਅਰ ਰਹਿਣਾ, ਉਹਨਾਂ ਬਾਰੇ ਜਿਹੜਾ ਜਾਣਨਾ। ਇਹ ਯੋਗਤਾ ਕਰਕੇ ਜਿਹੜਾ ਆ ਕੋਈ ਜਿਹੜਾ ਵਿਅਕਤੀ ਆ ਜਾਂ ਵਿਦਿਆਰਥੀ ਆ, ਉਹ ਜਿਹੜਾ ਆ ਜ਼ਿਆਦਾ ਸਫਲ ਜਿਹੜਾ ਆਪਣੇ ਜੀਵਨ ਦੇ ਵਿੱਚ ਹੁੰਦਾ ਆ, ਜਿਹਦੇ ਵਿੱਚ ਸੈਲਫ ਅਵੇਅਰਨੈਸ, ਆਪਣੇ ਆਪ ਨੂੰ ਜਿਹੜਾ ਜਾਣਦਾ ਆ। ਚੰਗੇ ਨਿਰਣੇ ਉਹ ਤਾਂ ਹੀ ਲੈ ਸਕਦਾ ਜੇ ਆਪਣੀਆਂ ਖੂਬੀਆਂ ਨੂੰ, ਖਾਮੀਆਂ ਨੂੰ ਉਹ ਜਾਣਦਾ ਆ। ਉਸ ਤੋਂ ਬਾਅਦ ਜਿਹੜਾ ਆ ਸੈਲਫ ਰੈਗੂਲੇਸ਼ਨ, ਠੀਕ ਹੈ, ਜਿਹੜਾ ਆ ਨਿਯੰਤਰਣ, ਆਪਣੇ ਆਪ ਦੇ ਉੱਤੇ ਜਿਹੜਾ ਆ ਨਿਯੰਤਰਣ ਕਰਨਾ, ਠੀਕ ਹੈ। ਆਪਣੇ ਆਪ ਦੇ ਉੱਤੇ ਜਿਹੜਾ ਆ ਆਪਣੀਆਂ ਜਿਹੜੇ ਇਮੋਸ਼ਨਸ ਨੂੰ ਜਿਹੜਾ ਆ ਨਿਯੰਤਰਣ ਕਰਨਾ, ਕਾਬੂ ਪਾਉਣਾ, ਠੀਕ ਹੈ। ਮੋਟੀਵੇਸ਼ਨ, ਠੀਕ ਹੈ, ਪ੍ਰੇਰਨਾ, ਕਿ ਮਤਲਬ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਆ ਵਿਅਕਤੀ, ਠੀਕ ਹੈ, ਕਿਸੇ ਵੀ ਸਿਚੁਏਸ਼ਨ ਦੇ ਵਿੱਚ ਖੁਦ ਨੂੰ ਮੋਟੀਵੇਟ ਕਰਨਾ, ਪ੍ਰੇਰਿਤ ਕਰਨਾ, ਹੈ ਨਾ। ਉਸ ਤੋਂ ਬਾਅਦ ਆ ਸਹਾਨੁਭੂਤੀ, ਠੀਕ ਹੈ। ਸਹਾਨੁਭੂਤੀ ਕਿ ਦੂਜਿਆਂ ਦੇ ਪ੍ਰਤੀ ਜਿਹੜਾ ਸਹਾਨੁਭੂਤੀ ਰੱਖਣੀ, ਦੂਜਿਆਂ ਦੇ ਦੁੱਖ ਸੁੱਖ ਨੂੰ ਸਮਝਣਾ। ਸੋਸ਼ਲ ਸਕਿੱਲ, ਸੋਸ਼ਲ ਸਕਿੱਲ ਆ ਕੀ ਆ ਕਿ ਦੂਜਿਆਂ ਦਾ ਨੂੰ ਵੀ ਜਿਹੜਾ ਸਮਾਜ ਦੇ ਵਿੱਚ ਜਿੱਥੇ ਆਪਾਂ ਰਹਿੰਦੇ ਉੱਥੇ ਦੂਜਿਆਂ ਨੂੰ ਸਹਿਯੋਗ ਦੇਣਾ, ਉਹਨਾਂ ਦਾ ਸਤਿਕਾਰ ਕਰਨਾ, ਠੀਕ ਹੈ। ਇਹ ਜਿਹੜੀ ਆ ਸੋਸ਼ਲ ਸਕਿੱਲ ਹੁੰਦੀ ਆ। ਸੋ ਇਹ ਭਾਵਨਾਤਮਿਕ ਬੁੱਧੀ ਦੇ ਹਿੱਸੇ ਆ। ਸੋ ਅਸੀਂ ਗੱਲ ਕਰ ਰਹੇ ਸੀ ਭਾਵਨਾਤਮਿਕ ਬੁੱਧੀ, ਠੀਕ ਹੈ। ਸੋ ਜਿਹਦੇ ਵਿੱਚ ਕੀ ਆ ਕਿ ਇੱਕ ਵਿਅਕਤੀ ਆਪਣੇ ਆਪ ਦੇ ਉੱਤੇ ਨਿਯੰਤਰਣ ਰੱਖਦਾ ਆ, ਆਪਣੇ ਆਪ ਨੂੰ ਜਾਣਦਾ ਅੱਛੇ ਤਰੀਕੇ ਦੇ ਨਾਲ, ਮੋਟੀਵੇਟ ਖੁਦ ਨੂੰ ਕਰਦਾ ਆ, ਠੀਕ ਹੈ, ਔਰ ਦੂਜਿਆਂ ਦੇ ਪ੍ਰਤੀ ਸਹਾਨੁਭੂਤੀ ਰੱਖਦਾ ਆ, ਸਮਾਜ ਦੇ ਵਿੱਚ ਦੂਜਿਆਂ ਦਾ ਸਹਿਯੋਗ ਕਰਦਾ ਹੈ, ਸਾਰੇ ਇਮੋਸ਼ਨਲ ਇੰਟੈਲੀਜੈਂਸੀ ਆ।
ਹੁਣ ਭਾਵਨਾਤਮਕ ਬੁੱਧੀ ਨੂੰ ਮਾਪਣ ਦਾ ਫਾਰਮੂਲਾ ਕੀ ਆ? EQ, ਠੀਕ ਹੈ। ਜਿਹੜਾ ਆਪਾਂ ਇਮੋਸ਼ਨਲ ਕੋਸ਼ੈਂਟ ਪਤਾ ਕਰਨਾ, ਉਹਦੇ ਲਈ ਸਾਨੂੰ EI, ਠੀਕ ਹੈ, ਔਰ ਜਿਹੜਾ ਆ ਉਸ ਤੋਂ ਬਾਅਦ ਜਿਹੜਾ CA ਔਰ ਮਲਟੀਪਲਾਈ ਆਪਾਂ 100 ਨਾਲ ਕਰ ਦਿੰਦੇ ਆ, ਠੀਕ ਹੈ। ਇਹਦੇ ਵਿੱਚ EQ ਕੀ ਆ? ਇਮੋਸ਼ਨਲ ਕੋਸ਼ੈਂਟ ਆ। EI ਕੀ ਆ? ਇਮੋਸ਼ਨਲ ਇੰਟੈਲੀਜੈਂਸੀ। ਔਰ ਕ੍ਰੋਨੋਲੋਜੀਕਲ ਏਜ ਔਰ ਮਲਟੀਪਲਾਈ 100 ਦੇ ਨਾਲ ਕਰਕੇ ਅਸੀਂ ਜਿਹੜਾ ਆ ਇਹ EQ ਜਿਹੜਾ ਆ ਅਸੀਂ ਕੱਢ ਲੈਂਦੇ ਆ ਕਿ ਕਿਸੇ ਵਿਅਕਤੀ ਵਿੱਚ ਕਿੰਨਾ ਕੁ ਜਿਹੜਾ ਭਾਵਨਾਤਮਕ ਉਹਦਾ ਪੱਧਰ ਆ। ਡੈਫੀਨੇਸ਼ਨਸ ਆਫ ਇਮੋਸ਼ਨਲ ਇੰਟੈਲੀਜੈਂਸੀ, ਪਰਿਭਾਸ਼ਾ ਕਰਾਂਗੇ ਇਮੋਸ਼ਨਲ ਇੰਟੈਲੀਜੈਂਸੀ ਦੀ। ਡੇਨੀਅਲ ਗੋਲਮੈਨ ਦੇ ਅਨੁਸਾਰ ਭਾਵਨਾਤਮਕ ਬੁੱਧੀ ਆਪਣੀਆਂ ਭਾਵਨਾਵਾਂ ਨੂੰ ਜਾਣਨ, ਦੇਖਭਾਲ ਕਰਨ, ਦੂਜਿਆਂ ਦੇ ਵਿੱਚ ਇਹਨਾਂ ਦੀ ਪਹਿਚਾਣ ਕਰਨ ਅਤੇ ਆਪਣੇ ਸੰਬੰਧਾਂ ਨੂੰ ਸੰਭਾਲਣ ਵਿੱਚ ਹੈ, ਠੀਕ ਹੈ। ਸੋ ਡੇਨੀਅਲ ਨੇ ਜਿਹੜਾ ਆ ਭਾਵਨਾਤਮਕ ਬੁੱਧੀ ਨੂੰ ਕੀ ਕਿਹਾ ਕਿ ਆਪਣੀਆਂ ਭਾਵਨਾਵਾਂ ਨੂੰ ਜਿਹੜਾ ਜਾਣਨ, ਵੀ ਸਾਨੂੰ ਆਪਣੀਆਂ ਭਾਵਨਾਵਾਂ ਦਾ, ਇਮੋਸ਼ਨਸ ਦਾ ਪਤਾ ਆ ਤੇ ਉਹਨਾਂ ਦੀ ਦੇਖਭਾਲ ਕਰਨੀ ਆ, ਠੀਕ ਹੈ, ਦੂਜਿਆਂ ਦੇ ਵਿੱਚ ਇਹਨਾਂ ਦੀ ਪਹਿਚਾਣ ਕਰਨਾ, ਠੀਕ ਹੈ, ਕਿ ਕੋਈ ਕਿਸੇ ਦੂਸਰੇ ਨੂੰ ਪ੍ਰੋਬਲਮ ਆ, ਉਸੇ ਆਪਣੇ ਉੱਪਰ ਲਾ ਕੇ ਜਿਹੜੀ ਆ ਦੇਖਣੀ ਆ ਤੇ ਇਸ ਸੰਬੰਧਾਂ ਨੂੰ ਸੰਭਾਲਣਾ ਹੀ ਜਿਹੜਾ ਹੈ ਇਮੋਸ਼ਨਲ ਇੰਟੈਲੀਜੈਂਸੀ ਆ। So, emotional intelligence is the ability to know, manage one's emotions and recognize them in other and to handle one's relationship. Characteristics of emotional intelligence, ਠੀਕ ਹੈ, ਕੀ ਆ ਮਤਲਬ ਇਹਦੀਆਂ ਵਿਸ਼ੇਸ਼ਤਾਵਾਂ ਕੀ ਆ? ਦੂਜਿਆਂ ਦੀਆਂ ਭਾਵਨਾਵਾਂ ਨੂੰ ਸਮਝਣਾ, ਠੀਕ ਹੈ, ਸਹੀ ਫੈਸਲੇ ਲੈਣਾ, ਆਪਣੀਆਂ ਖੂਬੀਆਂ ਖਾਮੀਆਂ ਨੂੰ ਜਾਣਦੇ ਹੋਏ ਸਹੀ ਨਿਰਣੇ ਲੈਣਾ, ਆਸ਼ਾਵਾਦੀ ਰਹਿਣਾ, ਖੁਦ ਨੂੰ ਮੋਟੀਵੇਟ ਕਰਨਾ, ਭਾਵਨਾਵਾਂ ਤੇ ਨਿਯੰਤਰਣ, ਹਮੇਸ਼ਾ ਆਪਣੇ ਇਮੋਸ਼ਨਸ ਦੇ ਉੱਪਰ ਕੰਟਰੋਲ ਕਰਨਾ ਆ, ਸਹਾਨੁਭੂਤੀ, ਠੀਕ ਹੈ, ਦੂਜਿਆਂ ਦੇ ਪ੍ਰਤੀ ਜਿਹੜੀ ਆ ਸਹਾਨੁਭੂਤੀ ਰੱਖਣੀ ਆ, ਚੰਗੇ ਸੰਬੰਧ ਜਿਹੜੇ ਆ ਬਣਾਉਣਾ ਵੀ ਇਹਦੀ ਇੱਕ ਜਿਹੜੀ ਆ ਵਿਸ਼ੇਸ਼ਤਾ ਆ। ਜੀਵਨ ਜਿਹੜਾ ਆ, ਜਿਹੜਾ ਇਹ ਇਮੋਸ਼ਨਲ ਜਿਹੜਾ ਆ, ਜਿਹਦੇ ਵਿੱਚ ਇਮੋਸ਼ਨਲ ਇੰਟੈਲੀਜੈਂਸੀ ਹੁੰਦੀ ਆ, ਉਹਦਾ ਜੀਵਨ ਕੀ ਹੁੰਦਾ? ਸ਼ਾਂਤ ਤੇ ਸੁਖੀ ਹੁੰਦਾ ਹੈ। ਜੀਵਨ ਦੇ ਹਰ ਪੱਧਰ ਦੇ ਉੱਪਰ ਆਪਾਂ ਦੇਖੀਏ ਤਾਂ ਬੈਲੈਂਸ ਹੁੰਦਾ ਆ। ਔਰ ਭਵਿੱਖਬਾਣੀ, ਠੀਕ ਹੈ, ਇਹ ਉਹ ਜੇ ਜਿਹੜੇ ਭਾਵਨਾਤਮਕ ਜਿਹੜਾ ਕਿ ਬੁੱਧੀ ਦੇ ਨਾਲ ਸੁਲਝਿਆ ਬੰਦਾ ਆ, ਉਹ ਅੱਛੀ ਭਵਿੱਖਬਾਣੀ ਕਰਦਾ ਆ ਤੇ ਉਹਦੀ ਜਿਹੜੀ ਸਫਲਤਾ ਆ ਉਹ ਨਿਸ਼ਚਿਤ ਹੁੰਦੀ ਹੈ, ਠੀਕ ਹੈ। ਇਮੋਸ਼ਨਲ ਇੰਟੈਲੀਜੈਂਸੀ ਵਾਲੇ ਵਿਅਕਤੀ ਦੀ ਜਿਹੜੀ ਸਫਲਤਾ ਉਹ ਨਿਸ਼ਚਿਤ ਹੀ ਹੈ। ਡਿਮੈਂਸ਼ਨਸ ਦੀ ਗੱਲ ਕਰੀਏ, ਡਿਮੈਂਸ਼ਨਸ ਆਫ ਇਮੋਸ਼ਨਲ ਇੰਟੈਲੀਜੈਂਸੀ, ਠੀਕ ਹੈ, ਡਿਮੈਂਸ਼ਨਸ ਕੀ ਆ ਇਹਦੀਆਂ, ਪਹਿਲੂ ਕੀ ਆ, ਠੀਕ ਹੈ, ਉਹ ਕਰਾਂਗੇ। ਕਹਿੰਦੇ ਕਿ ਜਿਹੜੀ ਭਾਵਨਾਤਮਕ ਬੁੱਧੀ ਆ, ਠੀਕ ਹੈ, ਉਹ ਆਮ ਬੁੱਧੀ ਦੇ ਨਾਲੋਂ ਥੋੜ੍ਹੀ ਜਿਹੜੀ ਆ ਵੱਖਰੀ ਹੁੰਦੀ ਆ। ਇਹ ਕਿਸੇ ਵਿਅਕਤੀ ਦੀਆਂ ਭਾਵਨਾਵਾਂ ਨੂੰ ਸਮਝਣ ਦੀ ਇਹਦੇ ਵਿੱਚ ਜਿਹੜੀ ਆ ਸਮਰੱਥਾ ਹੁੰਦੀ ਆ। ਇਹ ਦੂਜਿਆਂ ਨੂੰ ਜਿਹੜਾ ਆ ਦੂਜਿਆਂ ਦੀਆਂ ਭਾਵਨਾਵਾਂ ਨੂੰ ਜਿਹੜਾ ਆ ਸਮਝਦੀ ਆ।
ਔਰ ਜਿਹੜਾ ਆ ਆਪਣੀਆਂ ਭਾਵਨਾਵਾਂ ਦੇ ਉੱਤੇ ਜਿਹੜਾ ਕੰਟਰੋਲ ਕਰਦੇ ਆ। ਸੋ ਇਸ ਖੇਤਰ ਦੇ ਵਿੱਚ ਜਿਹੜਾ ਇਹਦੇ ਚਾਰ ਪਹਿਲੂ ਜਿਹੜੇ ਆ ਦੱਸੇ ਗਏ ਆ, ਠੀਕ ਹੈ। ਸੋ ਸਹੀ ਤਰੀਕੇ ਦੇ ਨਾਲ ਭਾਵਨਾਤਮਕ ਬੁੱਧੀ ਨੂੰ ਸਮਝਣ ਦੇ ਵਿੱਚ ਜਿਹੜੀ ਸਾਡੀ ਸਹਾਇਤਾ ਕਰਨਗੇ ਇਹ ਡਿਮੈਂਸ਼ਨਸ ਆਫ ਇਮੋਸ਼ਨਲ ਇੰਟੈਲੀਜੈਂਸੀ। ਪਹਿਲੀ ਹੈਗੀ ਸਮਝ, ਸੈਕਿੰਡ ਪ੍ਰਬੰਧਨ, ਥਰਡ ਸੰਬੰਧ ਔਰ ਜਿਹੜਾ ਆ ਫੋਰਥ ਜਿਹੜਾ ਆ ਸਮਾਨ ਅਨੁਭਵ, ਠੀਕ ਹੈ। ਸਭ ਤੋਂ ਪਹਿਲਾਂ ਅਸੀਂ ਅੰਡਰਸਟੈਂਡਿੰਗ ਜਿਹੜਾ ਆ ਕਰਾਂਗੇ, ਠੀਕ ਹੈ। ਸੋ ਸਭ ਤੋਂ ਪਹਿਲਾਂ ਜਿਹੜਾ ਆ ਭਾਵਨਾਤਮਕ ਬੁੱਧੀ ਦੇ ਪਹਿਲੂਆਂ ਦੇ ਵਿੱਚ ਜਿਹੜੀ ਆ ਅੰਡਰਸਟੈਂਡਿੰਗ ਆਉਂਦੀ ਆ, ਸਮਝ ਆਉਂਦੀ ਆ। ਇਹ ਭਾਵਨਾਤਮਕ ਬੁੱਧੀ ਦਾ ਜਿਹੜਾ ਆ ਆਧਾਰ ਆ, ਠੀਕ ਹੈ। ਇੱਕ ਵਿਅਕਤੀ ਜਦੋਂ ਆਪਣੀਆਂ ਭਾਵਨਾਵਾਂ ਨੂੰ ਚੰਗੀ ਤਰ੍ਹਾਂ ਜਿਹੜਾ ਆ ਸਮਝਦਾ ਆ, ਠੀਕ ਹੈ। ਸੋ ਇਹ ਜਿਹੜੀ ਉਹ ਸਮਰੱਥਾ ਹੈ ਜਿਹਦੇ ਵਿੱਚ ਵਿਅਕਤੀ ਨੂੰ ਜਿਹੜਾ ਆਪਣੀਆਂ ਭਾਵਨਾਵਾਂ ਨੂੰ ਚੰਗੀ ਤਰ੍ਹਾਂ ਜਿਹੜਾ ਆ ਸਮਝਦਾ ਆ। ਸਮਝਣ ਦਾ ਮਤਲਬ ਕੀ ਹੈ ਕਿ ਆਪਣੇ ਆਪ ਦੇ ਉੱਤੇ ਜਿਹੜਾ ਆ ਉਹਦਾ ਜਿਹੜਾ ਆ ਕਿ ਕੰਟਰੋਲ ਆ, ਹੈ ਨਾ, ਆਪਣੀਆਂ ਭਾਵਨਾਵਾਂ ਨੂੰ ਅੱਛੇ ਤਰੀਕੇ ਨਾਲ ਸਮਝ ਰਿਹਾ, ਉਹਨਾਂ ਨੂੰ ਕੰਟਰੋਲ ਕਰ ਰਿਹਾ ਆ, ਠੀਕ ਹੈ। ਔਰ ਕਿਉਂਕਿ ਬੱਚੇ ਹਮੇਸ਼ਾ ਇਹ ਗੱਲ ਦੇਖੀ ਜਾਂਦੀ ਹੈ ਕਿ ਬੱਚੇ ਆਪਣੇ ਪ੍ਰਤੀ ਜਿਹੜਾ ਆ ਅਸੀਂ ਕਹਾਂਗੇ ਕਿ ਸੈਲਫ ਅਵੇਅਰ ਨਹੀਂ ਹੁੰਦੇ ਹੈਗੇ, ਹੈ ਨਾ, ਸਵੈ ਜਾਗਰੂਕ ਨਹੀਂ ਹੁੰਦੇ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਮਤਲਬ ਕੀ ਫੀਲ ਕਰ ਰਹੇ ਹਾਂ, ਅਸੀਂ ਖੁਸ਼ ਹਾਂ ਜਾਂ ਅਸੀਂ ਨਹੀਂ ਖੁਸ਼, ਉਹ ਕਨਫਿਊਜ਼ ਜਿਹੇ ਰਹਿੰਦੇ ਆ, ਹੈ ਨਾ। ਔਰ ਅਸੀਂ ਦੇਖਿਆ ਕਿ ਕਿਸ਼ੋਰ ਅਵਸਥਾ ਦੇ ਵਿੱਚ ਵੀ ਜਿਹੜੇ ਆ ਭਾਵਨਾਤਮਕ ਜਿਹੜਾ ਉਹਨਾਂ ਦੀ ਲਾਈਫ ਆ ਬੜੀ ਗੁੰਝਲਦਾਰ ਹੋ ਜਾਂਦੀ, ਉਹਨਾਂ ਨੂੰ ਸਮਝ ਨਹੀਂ ਆਉਂਦਾ ਵੀ ਅਸੀਂ ਕੀ ਕਰਨਾ ਆ। ਪਰ ਭਾਵਨਾਵਾਂ ਨੂੰ ਸਮਝਣ ਦੇ ਲਈ ਜਿਹੜਾ ਆ ਸਾਨੂੰ ਜਿਹੜਾ ਆ ਸਮੇਂ ਦੀ ਅਤੇ ਪ੍ਰੈਕਟਿਸ ਦੀ ਲੋੜ ਹੁੰਦੀ ਆ, ਠੀਕ ਹੈ। ਸੋ ਭਾਵਨਾਵਾਂ ਨੂੰ ਸਮਝਣ ਦਾ ਪਹਿਲਾ ਕਦਮ ਆ, ਠੀਕ ਹੈ, ਕੀ ਆ? ਸਮਝ ਕਿ ਬੱਚਾ ਕੀ ਮਹਿਸੂਸ ਕਰ ਰਿਹਾ ਆ, ਅਤੇ ਇਹ ਉਸਨੂੰ ਭਾਵਨਾਤਮਕ ਵਿਕਾਸ ਦੇ ਸਹੀ ਮਾਰਗ ਦੇ ਉੱਤੇ ਰੱਖਦਾ ਆ, ਠੀਕ ਹੈ। ਬੱਚਿਆਂ ਨੂੰ ਜਿਹੜਾ ਆ ਜੇ ਉਹਨਾਂ ਦੇ ਵਿੱਚ ਜਿਹੜਾ ਆ ਭਾਵਨਾਤਮਕ ਜਿਹੜੀ ਸਮਝ ਹੋਊਗੀ ਤਾਂ ਉਹ ਸਹੀ ਰਸਤੇ ਦੇ ਉੱਤੇ ਚੱਲਣਗੇ, ਠੀਕ ਹੈ। ਸੋ ਇਹ ਫਸਟ ਆਪਾਂ ਇਹਨੂੰ ਸਟੇਜ ਕਵਾਂਗੇ ਜਿਹੜੀ ਇਮੋਸ਼ਨਲ ਇੰਟੈਲੀਜੈਂਸੀ ਦੀ, ਠੀਕ ਹੈ, ਅੰਡਰਸਟੈਂਡਿੰਗ ਜਿਹੜੀ ਕਿ ਵਿਅਕਤੀ ਦੇ ਵਿੱਚ ਜਿਹੜੀ ਆ ਹੋਣੀ ਚਾਹੀਦੀ ਹੈ, ਨਹੀਂ ਤਾਂ ਉਸ ਤੋਂ ਬਿਨਾਂ ਜਿਹੜਾ ਆ ਉਹ ਜਿਹੜਾ ਆ ਆਪਣੀ ਲਾਈਫ ਦੇ ਵਿੱਚ ਉਲਝ ਜਾਂਦੇ ਆ ਔਰ ਸਹੀ ਫੈਸਲੇ ਨਹੀਂ ਲੈਂਦੇ। ਸੋ ਸੈਕਿੰਡ ਪ੍ਰਬੰਧਨ, ਠੀਕ ਹੈ। ਪ੍ਰਬੰਧਨ ਕੀ ਆ? ਪ੍ਰਬੰਧਨ ਦਾ ਜਿਹੜਾ ਸੰਬੰਧ ਆ ਉਹ ਸਿੱਧਾ ਸਿੱਧਾ ਸੰਬੰਧ ਸਵੈ ਨਿਯੰਤਰਣ ਦੇ ਨਾਲ ਆ, ਕਿ ਆਪਣੇ ਆਪ ਦੇ ਉੱਤੇ ਜਿਹੜੀਆਂ ਭਾਵਨਾਤਮਕ ਪ੍ਰਬੰਧਨ ਦੇ ਵਿੱਚ ਜਿਹੜਾ ਆਪਣੀਆਂ ਭਾਵਨਾਵਾਂ 'ਤੇ ਕਾਬੂ ਕਿਵੇਂ ਕਰਨਾ, ਨਿਯੰਤਰਣ ਕਿਵੇਂ ਕਰਨਾ ਆ, ਠੀਕ ਹੈ। ਸੋ ਇਹਦੇ ਵਿੱਚ ਕੀ ਹੈ ਕਿ ਵਿਦਿਆਰਥੀ ਜਿਹੜੇ ਨਾ ਸਿਰਫ ਆਪਣੀਆਂ ਭਾਵਨਾਵਾਂ ਨੂੰ ਦੇਖਦੇ ਆ ਬਲਕਿ ਉਹਨਾਂ ਨੂੰ ਕਾਬੂ ਵੀ ਕਰਦੇ ਆ ਅਤੇ ਨਾਲ ਦੇ ਨਾਲ ਆਪਣੀਆਂ ਪ੍ਰਤੀਕਿਰਿਆਵਾਂ ਦੇ ਵਿੱਚ ਜਿਹੜਾ ਬਦਲਾਅ ਵੀ ਲਿਆਉਂਦੇ ਆ, ਠੀਕ ਹੈ। ਸੋ ਇਹ ਸਿੱਧਾ ਸਿੱਧਾ ਜਿਹੜਾ ਭਾਵਨਾਤਮਕ ਪ੍ਰਬੰਧਨ ਆ ਉਹ ਸਵੈ ਨਿਯੰਤਰਣ ਦੇ ਨਾਲ ਜਿਹੜਾ ਆ ਜੁੜਿਆ ਹੋਇਆ ਆ, ਜਿਹਦੇ ਵਿੱਚ ਵਿਦਿਆਰਥੀ ਆਪਣੀਆਂ ਕਿਰਿਆਵਾਂ ਦੇ ਵਿੱਚ ਜਿਹੜਾ ਆ ਬਦਲਾਅ ਵੀ ਲਿਆਉਂਦੇ ਆ, ਉਹਨਾਂ ਨੂੰ ਕਾਬੂ ਵੀ ਜਿਹੜਾ ਆ ਇਮੋਸ਼ਨਸ ਦੇ ਉੱਤੇ ਕਾਬੂ ਵੀ ਕਰਦੇ ਆ। ਸੋ ਉਹਨਾਂ ਵਿਦਿਆਰਥੀਆਂ ਦੇ ਲਈ ਪ੍ਰਬੰਧਨ ਜਿਹੜਾ ਬੜਾ ਮੁਸ਼ਕਿਲ ਹੁੰਦਾ ਆ ਜਿਨ੍ਹਾਂ ਨੇ ਨਾ ਉਹ ਜਿਹੜਾ ਭਾਵਨਾਵਾਂ ਦੇ ਪ੍ਰਬੰਧਨ ਨੂੰ ਸਿੱਖਿਆ ਨਹੀਂ ਹੁੰਦਾ, ਠੀਕ ਹੈ।
ਸੋ ਪ੍ਰਬੰਧਨ ਜਿਹੜਾ ਸਿਰਫ ਵਿਦਿਆਰਥੀਆਂ ਦੇ ਲਈ ਜਾਂ ਬੱਚਿਆਂ ਦੇ ਲਈ ਨਹੀਂ, ਸਗੋਂ ਕਿ ਹਰ ਇੱਕ ਦੇ ਲਈ ਜਿਹੜਾ ਚੁਣੌਤੀਪੂਰਨ ਜਿਹੜਾ ਆ ਕੰਮ ਆ। ਜੇਕਰ ਕੋਈ ਆਪਣੀਆਂ ਭਾਵਨਾਵਾਂ ਨੂੰ ਪੂਰੀ ਤਰ੍ਹਾਂ ਜਿਹੜਾ ਆ ਨਿਯੰਤਰਣ ਨਹੀਂ ਕਰ ਸਕਦਾ, ਤਾਂ ਉਹਨਾਂ ਨੂੰ ਪਰ ਟਿਕਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਭਾਵਨਾਵਾਂ ਦੇ ਵਿੱਚ ਜ਼ਿਆਦਾ ਉਤਾਰ ਚੜ੍ਹਾਅ ਜਿਹੜਾ ਆ ਨਹੀਂ ਹੋਣਾ ਚਾਹੀਦਾ, ਠੀਕ ਹੈ। ਸੋ ਕਲਾਸ ਦੇ ਵਿੱਚ ਵੀ ਸਫਲਤਾ ਦੇ ਲਈ ਜਿਹੜਾ ਆ ਭਾਵਨਾਵਾਂ ਦੇ ਪ੍ਰਬੰਧਨ ਦੀ ਜਿਹੜੀ ਯੋਗਤਾ ਆ ਜ਼ਰੂਰੀ ਆ। ਹਰ ਵਿਦਿਆਰਥੀ ਨੂੰ ਸਿੱਖਣਾ ਚਾਹੀਦਾ ਹੈ ਕਿ ਸਿੱਖਣ 'ਤੇ ਧਿਆਨ ਕੇਂਦਰਿਤ ਕਰਦੇ ਸਮੇਂ ਵਿੱਦਿਅਕ ਮਾਹੌਲ ਵਿੱਚ ਵਧੀਆ ਤਰੀਕੇ ਨਾਲ ਗੱਲਬਾਤ ਕਿਵੇਂ ਕਰਨੀ ਹੈ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਉਹਨੂੰ ਜਿਹੜਾ ਇੰਨਾ ਕੁ ਪ੍ਰਬੰਧਨ ਜਿਹੜਾ ਕਰਨਾ ਆਉਣਾ ਚਾਹੀਦਾ ਹੈ, ਤਾਂ ਹੀ ਉਹ ਲਾਈਫ ਦੇ ਵਿੱਚ ਅੱਗੇ ਜਾ ਕੇ ਸਹੀ ਪ੍ਰਬੰਧਨ ਜਿਹੜਾ ਆ ਕਰ ਸਕਦਾ ਆ। ਸਮਾਨ ਅਨੁਭਵ। ਸਮਾਨ ਅਨੁਭਵ ਦਾ ਮਤਲਬ ਕੀ ਆ ਕਿ ਜਿਹੜਾ ਇੱਕ ਵਿਅਕਤੀ ਆ, ਠੀਕ ਹੈ, ਉਹਨੂੰ ਦੂਜਿਆਂ ਦੀਆਂ ਭਾਵਨਾਵਾਂ ਨੂੰ ਸਮਝਣਾ, ਦੂਜਿਆਂ ਦੀ ਜਗ੍ਹਾ ਦੇ ਉੱਪਰ ਜਿਹੜਾ ਹੈ ਖੁਦ ਨੂੰ ਰੱਖ ਕੇ ਦੇਖਣਾ, ਠੀਕ ਹੈ, ਮਹਿਸੂਸ ਕਰਨਾ। ਸੋ ਇਹਦੇ ਵਿੱਚ ਜਿਹੜਾ ਆ ਸਮਾਨ ਅਨੁਭਵ ਜਿਹੜਾ ਦੂਜਿਆਂ ਦੀਆਂ ਜਿਹੜੀਆਂ ਅਸੀਂ ਕਹੀਏ ਕਿ ਦੂਜਿਆਂ ਦੀ ਕੋਈ ਤਕਲੀਫ ਜਾਂ ਦੁੱਖ ਨੂੰ ਜਿਹੜਾ ਹੈ ਖੁਦ ਦਾ ਸਮਝਣਾ, ਠੀਕ ਹੈ। ਸੋ ਇਹ ਚੀਜ਼ ਜਿਹੜਾ ਸਮਾਨ ਅਨੁਭਵ ਜਿਹੜਾ ਆ, ਇਹ ਜਿਹੜਾ ਆ ਇਮੋਸ਼ਨਲ ਇੰਟੈਲੀਜੈਂਸੀ ਦਾ ਹੀ ਇੱਕ ਪਾਰਟ ਆ ਜੋ ਕਿ ਹੋਣਾ ਚਾਹੀਦਾ ਆ। ਸੋ ਇਹਦੇ ਵਿੱਚ ਜਿਹੜਾ ਆ ਦੂਸਰੇ ਲੋਕਾਂ ਦੀਆਂ ਭਾਵਨਾਵਾਂ ਦੀਆਂ ਜਿਹੜਾ ਆ ਉਹਨਾਂ ਨੂੰ ਜਿਹੜਾ ਆ ਸਮਝਣਾ, ਠੀਕ ਹੈ, ਸਮਝਣ ਦੀ ਸਮਰੱਥਾ ਜਿਹੜੀ ਆ ਇਹ ਸਮਾਨ ਅਨੁਭਵ ਹੁੰਦੀ ਆ, ਔਰ ਇਹ ਜਿਹੜੀ ਆ ਸਮਰੱਥਾ ਹੋਣੀ ਚਾਹੀਦੀ ਆ, ਠੀਕ ਹੈ, ਔਰ ਇਹ ਜੀਵਨ ਦੇ ਲਈ ਜਿਹੜੀ ਆ ਬਹੁਤ ਜ਼ਰੂਰੀ ਆ। ਸੰਬੰਧ, ਠੀਕ ਹੈ, ਜਿੱਥੋਂ ਤੱਕ ਸੰਬੰਧ ਦੀ ਗੱਲ ਕਰੀਏ ਤੇ ਜਿਹੜਾ ਆ ਇਮੋਸ਼ਨਲ ਇੰਟੈਲੀਜੈਂਸੀ ਦੇ ਵਿੱਚ ਜਿਹੜਾ ਆ ਸਮਾਨ ਅਨੁਭਵ ਦੇ ਨਾਲ ਨਾਲ ਜਿਹੜਾ ਸੰਬੰਧ ਜਿਹੜੇ ਆ, ਠੀਕ ਹੈ, ਵਿਦਿਆਰਥੀ ਦੇ ਵਿੱਚ ਜਿਹੜਾ ਆ ਇਹ ਸਕਾਰਾਤਮਕ ਸੰਬੰਧ ਜਿਹੜੇ ਆ, ਠੀਕ ਹੈ, ਪੋਜ਼ੀਟਿਵ ਰਿਲੇਸ਼ਨਸ ਬਣਾਉਣੇ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜਾ ਇੱਕ ਸਿਹਤਮੰਦ ਰਿਸ਼ਤਾ ਆ ਉਹ ਜ਼ਰੂਰੀ ਜਿਹੜਾ ਜੀਵਨ ਦਾ ਇੱਕ ਜ਼ਰੂਰੀ ਅੰਗ ਮੰਨਿਆ ਗਿਆ ਆ, ਠੀਕ ਹੈ। ਸੋ ਇਸ ਤਰ੍ਹਾਂ ਜਿਹੜਾ ਆ ਸਕੂਲਾਂ ਦੇ ਮਾਹੌਲ ਦੇ ਵਿੱਚ ਵੀ ਜਿਹੜੀਆਂ ਇਹੋ ਜਿਹੀਆਂ ਨੀਤੀਆਂ ਬਣਾਉਣੀਆਂ ਚਾਹੀਦੀਆਂ ਹੈ ਕਿ ਜਿਹੜੇ ਸੰਬੰਧ ਜਿਹੜੇ ਆ ਉਹ ਪੋਜ਼ੀਟਿਵ ਜਿਹੜੇ ਆ ਬਣ ਸਕਣ, ਔਰ ਜਿਹੜੇ ਆ ਪੋਜ਼ੀਟਿਵ, ਕਿਉਂਕਿ ਸੰਬੰਧ ਜਿਹੜੇ ਆ ਉਹੀ ਜਿਹੜੇ ਆ ਸੁਧਾਰ ਲਿਆਉਂਦੇ ਆ, ਔਰ ਇਹ ਵਿਦਿਆਰਥੀ ਨੂੰ ਨਾ ਕੇਵਲ ਵਿੱਦਿਅਕ ਸਫਲਤਾ ਦੇ ਵਿੱਚ ਮਦਦ ਕਰਦੇ ਆ, ਸਗੋਂ ਕਲਾਸ ਦੀ ਬਾਹਰਲੀ ਜ਼ਿੰਦਗੀ ਵੀ ਸਿਖਾਉਂਦੇ ਆ। ਜਿਵੇਂ ਹੁਣ ਸਟੂਡੈਂਟ ਕਲਾਸ ਦੇ ਵਿੱਚ ਰਿਲੇਸ਼ਨਸ ਬਹੁਤ ਅੱਛੇ ਬਣਾ ਰਿਹਾ, ਹਰ ਇੱਕ ਬੱਚੇ ਨਾਲ ਵਧੀਆ ਬੋਲਿਆ, ਅਧਿਆਪਕ ਦੇ ਨਾਲ ਰਿਲੇਸ਼ਨ ਜਿਹੜਾ ਆ ਵਧੀਆ ਆ, ਅਤੇ ਉਹ ਇੱਥੋਂ ਸਿੱਖੂਗਾ ਜਦੋਂ ਸਮਾਜ ਤੋਂ ਬਾਹਰ ਜਾਊਗਾ, ਠੀਕ ਹੈ, ਅਤੇ ਉਹਦੇ ਵਿੱਚ ਇਹ ਹੈਬਿਟ ਬਣ ਜੂਗੀ ਕਿ ਸਾਰਿਆਂ ਦੇ ਨਾਲ ਬਹੁਤ ਹੀ ਜਿਹੜਾ ਉਹ ਸਤਿਕਾਰ ਦੇ ਨਾਲ ਗੱਲ ਕਰ ਰਿਹਾ ਆ, ਅੱਛੇ ਕਿਸੇ ਨਾਲ ਲੜ ਨਹੀਂ ਰਿਹਾ, ਅੱਛੇ ਰਿਲੇਸ਼ਨਸ ਬਣਾ ਰਿਹਾ ਆ। ਸੋ ਅੱਗੇ ਜਾ ਕੇ ਲਾਈਫ ਦੇ ਵਿੱਚ ਉਹ ਇਹੀ ਚੀਜ਼ਾਂ ਆਪਣੀ ਲਾਈਫ ਦੇ ਉੱਤੇ ਜਦੋਂ ਇਹਨਾਂ ਦੀ ਇੰਪਲੀਕੇਸ਼ਨ ਕਰੂਗਾ ਅਤੇ ਉਹਦੇ ਨਾਲ ਜਿਹੜਾ ਆ ਉਹ ਇੱਕ ਵਧੀਆ ਆਪਣੇ ਜੀਵਨ ਦੇ ਵਿੱਚ ਜਿਹੜਾ ਸਫਲਤਾ ਨੂੰ ਹਾਸਿਲ ਕਰ ਸਕਦਾ ਆ।
ਇਸ ਤੋਂ ਬਾਅਦ role of teacher in promoting emotional intelligence, ਭਾਵਨਾਤਮਕ ਬੁੱਧੀ ਨੂੰ ਉਤਸ਼ਾਹਿਤ ਕਰਨ ਦੇ ਲਈ ਅਧਿਆਪਕ ਦੀ ਭੂਮਿਕਾ, ਠੀਕ ਹੈ। ਸੋ ਅਧਿਆਪਕ ਦੀ ਭੂਮਿਕਾ ਜਿਹੜੀ ਆ ਅਹਿਮ ਰਹਿੰਦੀ ਆ ਬੱਚਿਆਂ ਦੇ ਵਿੱਚ ਭਾਵਨਾਤਮਕ ਵਿਕਾਸ ਕਰਨ ਦੇ ਲਈ। ਭਾਵਨਾਵਾਂ ਦੀ ਪਹਿਚਾਣ ਸਿਖਾਉਣਾ, ਠੀਕ ਹੈ। ਸੋ ਭਾਵਨਾਵਾਂ ਦੀ ਪਹਿਚਾਣ ਜਿਹੜੀ ਆ ਬੱਚੇ ਨੂੰ ਹੋਣੀ ਬਹੁਤ ਜ਼ਰੂਰੀ ਆ, ਤਾਂ ਹੀ ਉਹਦੇ ਵਿੱਚ ਜਿਹੜਾ ਭਾਵਨਾਤਮਕ ਜਿਹੜਾ ਵਿਕਾਸ ਆ ਉਹ ਹੋ ਸਕਦਾ ਆ। ਸੋ ਅਧਿਆਪਕ ਨੂੰ ਚਾਹੀਦਾ ਹੈ ਕਿ ਬੱਚਿਆਂ ਨੂੰ ਆਪਣੀ ਭਾਵਨਾਵਾਂ ਨੂੰ ਸਮਝਣ ਅਤੇ ਦੂਜਿਆਂ ਦੀਆਂ ਭਾਵਨਾਵਾਂ ਨੂੰ ਸਮਝਣ ਦਾ ਜਿਹੜਾ ਗਿਆਨ ਆ ਉਹ ਦੇਣਾ ਚਾਹੀਦਾ ਆ। ਬੱਚਿਆਂ ਨੂੰ ਸਿਖਾਉਣਾ ਚਾਹੀਦਾ ਕਿ ਉਹਨਾਂ ਨੂੰ ਦੂਸਰਿਆਂ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਨੂੰ ਕਿਵੇਂ ਜਿਹੜਾ ਪਛਾਣਨਾ ਆ, ਸਮਝਣਾ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਆ ਉਹ ਬੱਚਿਆਂ ਦੇ ਵਿੱਚ ਭਾਵਨਾਤਮਕ ਵਿਕਾਸ ਜਿਹੜਾ ਆ ਕਰ ਸਕਦਾ ਆ। ਸੰਘਰਸ਼ ਨਿਪਟਾਰਾ ਅਤੇ ਸੰਚਾਰ ਕੁਸ਼ਲਤਾਵਾਂ, ਠੀਕ ਹੈ। ਸੰਘਰਸ਼ ਨਿਪਟਾਰਾ, ਕਿਉਂਕਿ ਇਹ ਵੀ ਅਸੀਂ ਭਾਵਨਾਤਮਕ ਵਿਕਾਸ ਦਾ ਹੀ ਇੱਕ ਹਿੱਸਾ ਹੈ ਕਿ ਬੱਚੇ ਨੂੰ ਜਿਹੜਾ ਸੰਘਰਸ਼ ਨਿਪਟਾਰਾ, ਕਿ ਜੋ ਵੀ ਉਹਦੀਆਂ ਪ੍ਰੋਬਲਮਸ ਆ, ਸਮੱਸਿਆ ਦਾ ਹੱਲ ਕਰਨ ਦੇ ਲਈ ਜਿਹੜਾ ਆ ਕਿਵੇਂ ਆਪਣੇ ਇਮੋਸ਼ਨਸ ਨੂੰ, ਆਪਣੀਆਂ ਭਾਵਨਾਵਾਂ ਨੂੰ ਕਿਵੇਂ ਕੰਟਰੋਲ ਕਰਨਾ ਆ, ਕਿਵੇਂ ਆਪਣੀਆਂ ਭਾਵਨਾਵਾਂ ਦੀ ਸਹੀ ਵਰਤੋਂ ਕਰਨੀ ਆ, ਤਾਂ ਜੋ ਆਪਣੀ ਸਮੱਸਿਆ ਦਾ ਹੱਲ ਲੱਭ ਸਕੇ, ਠੀਕ ਹੈ। ਇਹ ਅਧਿਆਪਕ ਨੂੰ ਵਿਦਿਆਰਥੀ ਨੂੰ ਜਿਹੜਾ ਸਿਖਾਉਣਾ ਚਾਹੀਦਾ ਆ। ਅਤੇ ਨਾਲ ਦੇ ਨਾਲ ਸੰਚਾਰ ਕੁਸ਼ਲਤਾਵਾਂ, ਦੂਜਿਆਂ ਨਾਲ ਗੱਲਬਾਤ ਕਰਨੀ, ਠੀਕ ਹੈ, ਸੰਬੰਧ ਬਣਾਉਣੇ, ਠੀਕ ਹੈ, ਸਾਰਾ ਕੁਛ ਵੀ ਜਿਹੜਾ ਆ ਅਧਿਆਪਕ ਨੂੰ ਜਿਹੜਾ ਆ ਵਿਦਿਆਰਥੀ ਨੂੰ ਜਿਹੜਾ ਸਿਖਾਉਣਾ ਚਾਹੀਦਾ ਆ। ਵੱਖਰਾ ਸਮਾਂ, ਭਾਵਨਾਤਮਕ ਵਿਕਾਸ ਦੀ ਸਿੱਖਿਆ ਦੇਣ ਦੇ ਲਈ ਇੱਕ ਸਕੂਲਾਂ ਦੇ ਵਿੱਚ ਇੱਕ ਜਿਹੜਾ ਕੀ ਆ ਵੱਖਰਾ ਸਮਾਂ ਹੋਣਾ ਚਾਹੀਦਾ ਆ, ਤਾਂ ਜੋ ਉਹਦੇ ਉੱਤੇ ਜਿਹੜਾ ਵਧੇਰੇ ਧਿਆਨ ਦਿੱਤਾ ਜਾ ਸਕੇ। ਭਾਵਨਾਵਾਂ ਸਾਂਝੀਆਂ ਕਰਨੀਆਂ। ਸੋ ਅਧਿਆਪਕ ਨੂੰ ਜਿਹੜਾ ਆ ਇਹੋ ਜਿਹਾ ਮਾਹੌਲ ਕਲਾਸ ਦੇ ਵਿੱਚ ਤਿਆਰ ਕਰਨਾ ਚਾਹੀਦਾ ਹੈ ਜਿੱਥੇ ਵਿਦਿਆਰਥੀ ਆਪਣੀਆਂ ਜਿਹੜੀਆਂ ਭਾਵਨਾਵਾਂ ਬਿਨਾਂ ਡਰ ਦੇ ਸਾਂਝੀਆਂ ਕਰ ਸਕਣ। ਸੋ ਜਦੋਂ ਆਪਣੀਆਂ ਆਪਣੀਆਂ ਭਾਵਨਾਵਾਂ ਸਾਂਝੀਆਂ ਕਰਨਗੇ ਤਾਂ ਇਸ ਤਰੀਕੇ ਦੇ ਨਾਲ ਉਹ ਇੱਕ ਦੂਜੇ ਨੂੰ ਸਮਝਣ ਦੀ ਜਿਹੜੀ ਸਿੱਖਿਆ ਆ ਦਾ ਜਿਹੜਾ ਵਿਕਾਸ ਹੋਊਗਾ, ਠੀਕ ਹੈ। ਗਤੀਵਿਧੀਆਂ ਰਾਹੀਂ ਭਾਵਨਾਤਮਕ ਸਿੱਖਿਆ, ਠੀਕ ਹੈ। ਸੋ ਇਹੋ ਜਿਹੇ ਇਵੈਂਟ ਔਰ ਐਕਟੀਵਿਟੀਜ਼ ਕਰਵਾਉਣੀਆਂ ਚਾਹੀਦੀਆਂ ਜਿਨ੍ਹਾਂ ਨੂੰ ਬੱਚੇ ਫੀਲ ਕਰ ਸਕਣ ਔਰ ਜਿਨ੍ਹਾਂ ਤੋਂ ਉਹ ਭਾਵਨਾਤਮਕ ਸਿੱਖਿਆ ਲੈ ਸਕਣ। ਸਕਾਰਾਤਮਕ ਮਾਹੌਲ ਪੈਦਾ ਕਰਨਾ। ਸੋ ਕਲਾਸ ਦਾ ਮਾਹੌਲ ਜਿਹੜਾ ਪੋਜ਼ੀਟਿਵ ਹੋਣਾ ਚਾਹੀਦਾ ਆ, ਠੀਕ ਹੈ। ਕਲਾਸ ਦੇ ਵਿੱਚ ਅਸੀਂ ਕਲਾਸਰੂਮ ਦੀ ਗੱਲ ਕਰੀਏ ਤਾਂ ਕਲਾਸਰੂਮ ਖੁੱਲ੍ਹਾ, ਹਵਾਦਾਰ ਅਤੇ ਰੌਸ਼ਨੀ ਵਾਲਾ ਹੋਣਾ ਚਾਹੀਦਾ ਆ। ਉੱਪਰ ਦੀ ਬੱਚੇ ਦਾ ਜਿਹੜਾ ਮਾਨਸਿਕ ਜਿਹੜੀ ਉਹਦੀ ਹਾਲਤ ਆ ਉਹ ਤਣਾਅ ਵਾਲੀ ਨਹੀਂ ਹੋਣੀ ਚਾਹੀਦੀ। ਉਹ ਬਿਨਾਂ ਡਰ ਅਤੇ ਬਿਨਾਂ ਝਿਜਕ ਦੇ ਜਿਹੜਾ ਆ ਆਪਣੀ ਗੱਲ ਕਰ ਸਕੇ, ਇਹੋ ਜਿਹਾ ਮਾਹੌਲ ਕਲਾਸਾਂ ਦੇ ਵਿੱਚ ਜਿਹੜਾ ਆ ਹੋਣਾ ਚਾਹੀਦਾ ਆ। ਆਸ਼ਾਵਾਦੀ ਸੋਚ ਨੂੰ ਉਤਸ਼ਾਹਿਤ ਕਰਨਾ। ਸੋ ਅਧਿਆਪਕਾਂ ਨੂੰ ਚਾਹੀਦਾ ਹੈ ਕਿ ਬੱਚਿਆਂ ਦੇ ਵਿੱਚ ਪੋਜ਼ੀਟਿਵਿਟੀ ਜਿਹੜੀ ਆ ਉਹ ਜ਼ਿਆਦਾ ਲਿਆਂਦੀ ਜਾਵੇ, ਉਹਨਾਂ ਨੂੰ ਜਿਹੜਾ ਆ ਸੈਲਫ ਮੋਟੀਵੇਸ਼ਨ ਜਿਹੜੀ ਸਿਖਾਈ ਜਾਵੇ ਔਰ ਉਹਨਾਂ ਦੀ ਸੋਚ ਜਿਹੜੀ ਆ ਉਹ ਆਸ਼ਾਵਾਦੀ ਬਣਾਈ ਜਾਵੇ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਆ ਬੱਚਿਆਂ ਦੀ ਜਿਹੜੀ ਸੋਚ ਆ ਕਿ ਤੁਸੀਂ ਕਰ ਸਕਦੇ ਹੋ, ਤੁਸੀਂ ਕਰ ਲਵੋਗੇ, ਠੀਕ ਹੈ, ਇਹੋ ਜਿਹੀ ਚੀਜ਼ ਜਿਹੜੀ ਆ ਬੱਚਿਆਂ ਨੂੰ ਜਿਹੜੀ ਆ ਸਿਖਾਉਣੀ ਚਾਹੀਦੀ ਆ। ਪ੍ਰਸ਼ੰਸਾ ਅਤੇ ਇਨਾਮ, ਠੀਕ ਹੈ। ਬੱਚਿਆਂ ਦੀਆਂ ਛੋਟੀਆਂ ਛੋਟੀਆਂ ਅਚੀਵਮੈਂਟਸ ਦੇ ਉੱਪਰ ਜਿਹੜਾ ਉਹਨਾਂ ਦੀ ਪ੍ਰਸ਼ੰਸਾ, ਜਿਵੇਂ ਕਿ ਕਲਾਸ ਦੇ ਵਿੱਚ ਉਹਨਾਂ ਦੇ ਲਈ ਕਲੈਪਿੰਗ ਕਰਵਾਉਣੀ ਜਾਂ ਛੋਟੇ ਮੋਟੇ ਇਨਾਮ ਦੇ ਕੇ ਉਹਨਾਂ ਨੂੰ ਜਿਹੜਾ ਉਤਸ਼ਾਹਿਤ ਕੀਤਾ ਜਾ ਸਕਦਾ ਆ।
ਵਿਦਿਆਰਥੀ ਨਾਲ ਪਿਆਰ ਕਰਨਾ, ਠੀਕ ਹੈ। ਸੋ ਇਹ ਅਧਿਆਪਕ ਦਾ ਫਰਜ਼ ਬਣਦਾ ਹੈ ਕਿ ਉਹ ਸਾਰੇ ਵਿਦਿਆਰਥੀਆਂ ਦੇ ਨਾਲ ਜਿਹੜਾ ਆ ਪਿਆਰ ਦੇ ਨਾਲ ਪੇਸ਼ ਆਵੇ, ਔਰ ਕਿਉਂਕਿ ਜਦੋਂ ਵਿਦਿਆਰਥੀ ਅਤੇ ਅਧਿਆਪਕ ਦਾ ਜਿਹੜਾ ਸੰਬੰਧ ਆ, ਰਿਸ਼ਤਾ ਆ, ਅਗਰ ਉਹ ਪਿਆਰ ਪੂਰਵਕ ਹੋਊਗਾ ਤਾਂ ਜੋ ਵੀ ਵਿਦਿਆਰਥੀ ਨੂੰ ਅਧਿਆਪਕ ਸਿਖਾਊਗਾ ਤਾਂ ਵਿਦਿਆਰਥੀ ਬਹੁਤ ਜਲਦੀ ਸਿੱਖਣਗੇ। ਸੋ ਭਾਵਨਾਤਮਿਕ ਵਿਕਾਸ ਦੀ ਸ਼ੁਰੂਆਤ ਜਿਹੜੀ ਆ ਪਹਿਲਾਂ ਅਧਿਆਪਕ ਅਤੇ ਵਿਦਿਆਰਥੀ ਤੋਂ ਹੀ ਹੁੰਦੀ ਹੈ, ਕਿਉਂਕਿ ਉਹਨਾਂ ਦਾ ਆਪਸ ਦੇ ਵਿੱਚ ਅਗਰ ਪਿਆਰ ਹੋਊਗਾ, ਸੋ ਇਸ ਤਰੀਕੇ ਦੇ ਨਾਲ ਵਿਦਿਆਰਥੀ ਜਿਹੜੇ ਅਧਿਆਪਕ ਤੋਂ ਬਹੁਤ ਕੁਝ ਸਿੱਖਣਗੇ। ਵਿਦਿਆਰਥੀ ਨਾਲ ਚੰਗੇ ਸੰਬੰਧ ਬਣਾਉਣਾ। ਸੋ ਅਧਿਆਪਕ ਨੂੰ ਚਾਹੀਦਾ ਹੈ ਕਿ ਵਿਦਿਆਰਥੀ ਦੇ ਨਾਲ ਜਿਹੜੇ ਚੰਗੇ ਸੰਬੰਧ ਸਥਾਪਿਤ ਕਰੇ, ਤਾਂ ਜੋ ਵਿਦਿਆਰਥੀ ਜਿਹੜੇ ਬਿਨਾਂ ਝਿਜਕ ਆਪਣੀ ਭਾਵਨਾਵਾਂ ਜਿਹੜੀਆਂ ਆ ਉਹਨਾਂ ਨੂੰ ਜਿਹੜਾ ਹੈ ਪ੍ਰਗਟ ਕਰ ਸਕਣ, ਠੀਕ ਹੈ। ਸੋ ਅਧਿਆਪਕ ਨੂੰ ਚਾਹੀਦਾ ਹੈ ਕਿ ਉਹਨਾਂ ਦੇ ਨਾਲ ਚੰਗੇ ਸੰਬੰਧ ਬਣਾਉਂਦੇ ਇਹੋ ਜਿਹਾ ਮਾਹੌਲ ਕਲਾਸ ਦੇ ਵਿੱਚ ਬਣਾਵੇ ਕਿ ਵਿਦਿਆਰਥੀ ਬਿਨਾਂ ਡਰ ਤੋਂ, ਠੀਕ ਹੈ, ਬਿਨਾਂ ਕਿਸੇ ਤਣਾਅ ਤੋਂ ਆਪਣੇ ਵਿਚਾਰਾਂ ਨੂੰ ਸਾਂਝਾ ਕਰ ਸਕਣ। ਸਿੱਖਿਅਕ ਵਿਧੀਆਂ ਦਾ ਚੰਗਾ ਪ੍ਰਯੋਗ, ਠੀਕ ਹੈ। ਸੋ ਭਾਵਨਾਤਮਿਕ ਵਿਕਾਸ ਕਰਨ ਦੇ ਲਈ ਅਧਿਆਪਕ ਨੂੰ ਜਿਹੜਾ ਆ ਚੰਗੀਆਂ ਸਿੱਖਿਅਕ ਵਿਧੀਆਂ ਦਾ ਪ੍ਰਯੋਗ ਕਰਨਾ ਚਾਹੀਦਾ ਹੈ, ਜਿਨ੍ਹਾਂ ਦੇ ਨਾਲ ਬੱਚੇ ਆਸਾਨੀ ਦੇ ਨਾਲ ਜਿਹੜੇ ਆ ਸਿੱਖ ਜਾਣ। ਅਧਿਆਪਕ ਚੰਗੇ ਸਰੋਤਾ ਵਜੋਂ, ਠੀਕ ਹੈ, ਜਾਂ ਮਾਡਲ ਵਜੋਂ ਰੋਲ, ਠੀਕ ਹੈ। ਸੋ ਦੂਜਿਆਂ ਦੀਆਂ ਭਾਵਨਾਵਾਂ ਨੂੰ ਸਮਝਣ ਦੇ ਲਈ ਅਧਿਆਪਕ ਨੂੰ ਇੱਕ ਚੰਗਾ ਸਰੋਤਾ ਹੋਣਾ ਚਾਹੀਦਾ ਹੈ, ਠੀਕ ਹੈ। ਉਹਦੇ ਵਿੱਚ ਵਿਸ਼ੇਸ਼ਤਾ ਹੋਣੀ ਚਾਹੀਦੀ ਹੈ ਕਿ ਜਿਸ ਨਾਲ ਕਿ ਵਿਦਿਆਰਥੀ ਆਪਣੀਆਂ ਭਾਵਨਾਵਾਂ ਜਿਹੜੀਆਂ ਅਧਿਆਪਕ ਨੂੰ ਖੁੱਲ੍ਹ ਕੇ ਦੱਸ ਸਕਣ, ਔਰ ਅਧਿਆਪਕ ਵੀ ਧਿਆਨ ਪੂਰਵਕ ਅਧਿਆਪਕ ਨੂੰ ਜਿਹੜਾ ਸੁਣਨਾ ਚਾਹੀਦਾ ਆ। ਸੋ ਇਸ ਤਰੀਕੇ ਦੇ ਨਾਲ ਜਿਹੜੇ ਆ ਬੱਚੇ ਜਿਹੜੇ ਆ ਭਾਵਨਾਤਮਿਕ, ਉਹਨਾਂ ਦੇ ਵਿੱਚ ਭਾਵਨਾਤਮਿਕ ਜਿਹੜਾ ਬੁੱਧੀ ਦਾ ਵਿਕਾਸ ਹੋਊਗਾ। ਅਭਿਆਸ ਰੋਜ਼ਾਨਾ ਗਤੀਵਿਧੀਆਂ ਰਾਹੀਂ, ਠੀਕ ਹੈ। ਸੋ ਬੱਚਿਆਂ ਵਿੱਚ ਭਾਵਨਾਤਮਿਕ ਜਿਹੜਾ ਆ ਬੁੱਧੀ ਦਾ ਵਿਕਾਸ ਕਰਨ ਦੇ ਲਈ ਉਹਨਾਂ ਨੂੰ ਜਿਹੜਾ ਆ ਇਹਨਾਂ ਚੀਜ਼ਾਂ ਨੂੰ ਅਧਿਆਪਕ ਨੂੰ ਕਲਾਸ ਦੇ ਵਿੱਚ ਦੁਹਰਾਉਣਾ ਚਾਹੀਦਾ ਆ, ਠੀਕ ਹੈ। ਜਿੰਨੀ ਪ੍ਰੈਕਟਿਸ ਹੋਊਗੀ, ਜਿੰਨਾ ਬੱਚੇ ਵਾਰ-ਵਾਰ ਜਿਹੜਾ ਕਰਨਗੇ, ਤਾਂ ਉਹ ਜਲਦੀ ਹੀ ਸਿੱਖ ਜਾਣਗੇ। ਟੀਚਿਆਂ ਦੀ ਪ੍ਰਾਪਤੀ, ਠੀਕ ਹੈ। ਭਾਵਨਾਵਾਂ ਜਿਹੜੀਆਂ ਹੁੰਦੀਆਂ ਉਹ ਟੀਚਿਆਂ ਨੂੰ ਪ੍ਰਾਪਤ ਕਰਨ ਵਿੱਚ ਰੁਕਾਵਟਾਂ ਪੈਦਾ ਕਰਦੀਆਂ। ਸੋ ਅਧਿਆਪਕ ਨੂੰ ਚਾਹੀਦਾ ਕਿ ਇਹਨਾਂ ਰੁਕਾਵਟਾਂ ਨੂੰ ਦੂਰ ਕਰਕੇ ਟੀਚਿਆਂ ਦੀ ਪ੍ਰਾਪਤੀ ਨੂੰ ਜਿਹੜਾ ਆ ਪ੍ਰਾਪਤੀ ਦੇ ਲਈ ਬੱਚਿਆਂ ਨੂੰ ਜਿਹੜਾ ਮੋਟੀਵੇਟ ਕਰੇ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਆ ਬੱਚਿਆਂ ਦੇ ਵਿੱਚ ਭਾਵਨਾਤਮਿਕ ਜਿਹੜਾ ਆ ਬੁੱਧੀ ਦਾ ਵਿਕਾਸ ਕੀਤਾ ਜਾ ਸਕਦਾ ਆ। ਸੋ ਕਨਕਲੂਜ਼ਨ, ਅਧਿਆਪਕ ਭਾਵਨਾਤਮਿਕ ਬੁੱਧੀ ਦੇ ਵਿਕਾਸ ਵਿੱਚ ਮੂਲ ਕਿਰਦਾਰ ਨਿਭਾਉਂਦੇ ਹਨ। ਉਹ ਵਿਦਿਆਰਥੀ ਦੇ ਮਾਨਸਿਕ, ਆਤਮਿਕ ਅਤੇ ਸਮਾਜਿਕ ਵਿਕਾਸ ਦੀ ਨੀਂਹ ਰੱਖਦੇ ਹਨ। ਸੋ ਇੱਕ ਅਧਿਆਪਕ ਹੀ ਹੈ ਜਿਹੜਾ ਬੱਚੇ ਦੇ ਵਿੱਚ ਭਾਵਨਾਤਮਿਕ ਜਿਹੜਾ ਵਿਕਾਸ ਆ ਕਰ ਸਕਦਾ ਹੈ, ਕਿਉਂਕਿ ਬੱਚੇ ਦੇ ਉੱਪਰ ਅਧਿਆਪਕ ਦਾ ਜਿਹੜਾ ਆ ਸਿੱਧਾ ਅਸਰ ਹੁੰਦਾ ਆ, ਔਰ ਬੱਚੇ ਜਿਹੜੇ ਆ ਅਧਿਆਪਕ ਦੀ ਗੱਲ ਨੂੰ ਜ਼ਿਆਦਾ ਮੰਨਦੇ ਆ। ਪਰ ਇਸ ਦੇ ਲਈ ਜ਼ਰੂਰੀ ਆ ਕਿ ਅਧਿਆਪਕ ਉਹਨਾਂ ਦਾ ਜਿਹੜਾ ਆ ਪਸੰਦੀਦਾ ਹੋਣਾ ਚਾਹੀਦਾ ਹੈ। ਸੋ ਬੱਚਿਆਂ ਦੇ ਨਾਲ ਜਿਹੜਾ ਅਧਿਆਪਕ ਨੂੰ ਵੀ ਪਿਆਰ ਕਰਨਾ ਚਾਹੀਦਾ, ਆਪਣਾ ਵਿਵਹਾਰ ਦੇ ਵਿੱਚ ਜਿਹੜੀ ਆ ਨਿਮਰਤਾ ਲੈ ਕੇ ਆਉਣੀ ਚਾਹੀਦੀ ਆ, ਤਾਂ ਜੋ ਬੱਚੇ ਉੱਥੇ ਆਪਣਾਪਨ ਮਹਿਸੂਸ ਕਰ ਸਕਣ, ਔਰ ਫਿਰ ਅਧਿਆਪਕ ਜੋ ਵੀ ਬੱਚੇ ਨੂੰ ਸਿਖਾਏਗਾ, ਬੱਚੇ ਬਹੁਤ ਜਲਦੀ ਸਿੱਖਣਗੇ। ਸੋ ਤੁਹਾਡਾ ਯੂਨਿਟ ਸੈਕਿੰਡ ਮੈਂ ਕਰਵਾ ਦਿੱਤਾ ਆ, ਯੂਨਿਟ ਥਰਡ ਵੀ ਜਲਦ ਹੀ ਜਿਹੜਾ ਆ ਕਰਵਾ ਦੇਵਾਂਗੇ। ਸੋ ਤੁਸੀਂ ਅਗਰ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਕਰ ਦਿਓ, ਚੈਨਲ 'ਤੇ ਨਵੇਂ ਤੋਂ ਸਬਸਕ੍ਰਾਈਬ ਕਰ ਦਿਓ। Thank you.